ਉਸਦੀ ਫੜਗੇ ਨੇ ਜੀ ਕੀ ਮਕਸਦ ਹੈ ਜੀ ਕਿੱਦਾਂ ਆਇਆ ਸੀ ਕੀ ਮੰਗ ਹਾਂਜੀ ਸਾਡੇ ਇੱਕ ਸਪੈਸ਼ਲ ਮੀਟing ਸ਼੍ਰੀ ਸਤਿੰਦਰ ਸਿੰਘ ਆਈਪੀਐਸ ਡੀਆਈਜੀ ਬਾਰਡਰ ਰੇਂਜ ਵੱਲੋਂ ਪ੍ਰਾਪਤ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੀ ਚਰਨਜੀਤ ਸਿੰਘ ਆਈਪੀਐਸ ਸੀਨੀਅਰ ਪੁਲਿਸ ਕਮਾਂਦਯਾਤਰੀ ਅਦੇ ਸ਼੍ਰੀ ਹਰਿੰਦਰ ਸਿੰਘ ਗਲ ਪੀਪੀਐਸ ਐਸਪੀ ਡੀ ਸਾਹਿਬ ਅਤੇ ਮੈਂ ਟੀਐਸਪੀ ਲਖਮਿੰਦਰ ਸਾਡੀ ਇੱਕ ਸਪੈਸ਼ਲ ਮੀਟਿੰਗ ਜਿਹੜੀ ਚੱਲ ਰਹੀ ਸੀਗੀ ਉਹਦੇ ਤਹਿਤ ਸਾਨੂੰ ਇੱਕ ਨੇ ਘਂਡਾ ਠਾਣਾ ਪੁਲਿਸ ਸਟੇਸ਼ਨ ਦੇ ਵਿੱਚ ਇੱਕ ਕਨਫਰਮੇਸ਼ਨ ਮਿਲੀ ਸੀਗੀ। ਇਹ ਉਹ ਜਿਹੜੇ ਆ ਅਨਸਰ ਆ ਉਹ ਹੀਰੋਨ ਦਾ ਕਾਰੋਬਾਰ ਜਿਹੜਾ ਉੱਥੇ ਕਰ ਰਹੇ ਆ। ਉਹਦੇ ਸੰਬੰਧ ਚ ਅਸੀਂ ਆਪਣੀ ਟੀਮ ਜਿਹੜੀ ਆ ਸਰਪਾਲ ਸਿੰਘ ਨਾਲ ਐਸਐਚਓ ਸਾਹਿਬ ਵੀ ਸੀਗੇ। ਉਹਨੂੰ ਜਿਹੜਾ ਲਾਇਆ ਹੋਇਆ ਸੀਗਾ ਉਹਦੇ ਸੰਬੰਧ ਚ ਸਾਨੂੰ ਕਾਮਯਾਬੀ ਮਿਲੀ ਜਦੋਂ ਇੱਕ ਸਕੋਡਾ ਕਾਰ ਨੂੰ ਅਸੀਂ ਡਾਕੇ ਉਹਦੇ ਚੋਂ ਤਲਾਸ਼ੀ ਲਈ ਆ ਉਹਨਾਂ ਦੀ ਜਾਂਚ ਦੇ ਅਨੁਸਾਰ ਉਹ ਚੋ ਤਿੰਨ ਦੋਸ਼ੀਆਂ ਨੂੰ ਅਸੀਂ ਕਾਬੂ ਕੀਤਾ। आकाशप्रीत गुरबख्श ਤੇ ਸਿਮਰਨਪ੍ਰੀਤ ਇਹਨਾਂ ਦਾ ਪਰੰਡੰਮ ਦੇ ਸਟੇਕ ਨੂੰ ਬਲੌਂਗ ਕਰਦੇ ਆ ਜਿਹਨਾਂ ਕੋਲ 450 ਗ੍ਰਾਮ ਦੇ ਕਰੀਬ ਹੈ ਰੋਨ ਬਰਾਮਦ ਹੋਈ ਤੇ ਇੱਕ ਰਵਾਲੋਵਰ ਬਰਾਮਦ ਹੋਇਆ ਉਹ ਇਹਨਾਂ ਨੂੰ ਕਬਜ਼ੇ 'ਚ ਹੀ ਲੈ ਲਿਆ ਔਰ ਚਾਪ 300 ਲੈ ਕੇ ਇਹਨਾਂ ਤੇ ਕਾਰਵਾਈ ਕਰ ਰਹੇ ਆ ਅੱਜ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਵਾਂਗੇ ਤੋਂ ਬਾਅਦ ਇਹਨਾਂ ਤੋਂ ਅੱਗੇ ਹੋਰ ਕੁਛ ਕਿਸ ਜਿਹੜੀ ਆ ਫਿਰ ਕੀਤੀ ਜਾਊਗੀ ਸਰ ਇਹ ਕਰਦੇ ਕੀ ਨੇ ਨਾ ਇਹ ਕੰਮ ਤਾਂ ਨਹੀਂ ਕਰਦੇ ਆ ਪਰ ਲੇਕਿਨ ਇਸ ਕਾਰੋਬਾਰ 'ਚ ਪਏ ਹੋਏ ਇਹ ਸਮਾਨ ਸਾਰਾ ਕਿੱਥੋਂ ਆਇਆ ਜੀ ਸਰ ਇਹਨਾਂ ਦੀ ਮੁੱਢਲੀ ਪੁਸ਼ਕਿਸ਼ ਜਿਹੜੀ ਉਹਦੇ ਵਿੱਚ ਤੇ ਹੋਇਆ ਪਾਕਿਸਤਾਨ ਤੋਂ ਹੀ ਆਇਆ ਹੈ ਇੱਕ ਗਾੜੀ ਇੰਨਾਂ ਨੇ ਦਿੱਕਤ ਸੁਲਾਈ ਕਰਨਾ ਇਹ ਜੇ ਪੁੱਛ ਕੇ ਸ਼ਾਜ ਕੰਪਲੀਟ ਕਰਾਂਗੇ ਇਹਨਾਂ ਦਾ ਰਿਮਾਂਡ ਲੈ ਲਈਏ ਤੇ ਇਹਨਾਂ ਦੇ ਉੱਪਰ ਪਹਿਲਾਂ ਪੱਤੇ ਹੋਏ ਆ ਹੈਗਾ ਬਸ ਪਛਤਾ ਜੀ ਨਹੀਂ ਮੈਂ ਤਾਂ ਕਹਿ ਰਿਹਾ ਕਿ ਡੀਪਲੀ ਜਿਹੜੀ ਇਹਨਾਂ ਦੀ ਅੱਜ ਸਾਰੀ ਜਿਹੜੀ ਇਹ ਜਾਂਚ ਰਿਮਾਂਡ ਪੇਸ਼ ਕਰਕੇ ਉਹਨੂੰ ਟਾਈਮ ਹੋ ਰਿਹਾ ਉਸ ਤੋਂ ਬਾਅਦ ਲਵਾਂ ਪਹਿਲਾਂ ਕਿ ਇਹ ਸਮਾਨ ਮੁਗਾਇਆ ਇਹਨਾਂ ਨੇ ਪਹਿਲਾਂ ਦੇ ਵੀ ਉਹ ਦੀ ਪੁੱਛਗਿੱਛ ਆਊਗਾ ਜੀ ਕਿ ਕੱਲ ਲੇਟ ਆਵਰ ਜਿਹੜਾ ਸਟਾਟ ਰਜਿਸਟ੍ਰੇਸ਼ਨ ਸੀਗੀ ਜਿਹੜਾ ਰੋਰਰ ਮਿਲਿਆ ਪਿਛਲੇ ਮਿਲਿਆ ਆਲ ਲਿਸੈਂਸੀ ਜਿਹਨੇ ਉਹ ਇਹਨਾਂ ਦੀ ਪੁੱਛਗਿੱਛ ਦੀ ਮੁਤਾਬਕ ਇਹਨਾਂ ਕਿਸੇ ਤਾਂ ਲੈ ਕੇ ਆਏ ਆ ਪਰ ਕਿਉਂ ਜਾਂਚ ਸ਼ਾਮਿਲ ਕਰਕੇ ਫਿਰ ਪਤਾ ਲੱਗੂ ਲਿਸੈਂਸੀ ਆ ਕਿ ਸਰ ਇਹਨਾਂ ਤੇ ਡਾਇਰੈਕਟ ਲਿੰਕ ਪਾਕਿਸਤਾਨ ਨਾਲ ਸੀ ਹਾਂ ਡਾਇਰੈਕਟ ਗੱਲ ਕਰਦੇ ਆ ਪਾਕਿਸਤਾਨ ਇਹ ਆਪ ਗੱਲ ਕਰਦੇ ਆ ਜੀ ਸਰ ਕਿੰਨੀ ਕੰਮ ਹੈ ਵੀ ਸਮੇਂ ਤੋਂ ਕਿ ਕਾਫੀ ਵੱਡੀ ਕੁਆਂਟੀਟੀ ਵੇਖੋ ਅਦਰ ਮਾਡ ਲੈ ਕੇ ਉਹਦੇ ਤੋਂ ਬਾਅਦ ਕੀ ਇਹਨਾਂ ਦੀ ਪੂਰੀ ਤਕਨੀਕਾ ਕਰਾਂਗੇ ਕੀ ਨਿਕਲਦਾ ਇਹ ਕਿਸੇ ਨੂੰ ਸਮਾਨ ਨਾ ਦੇਣਾ ਹੀ ਚਾਹ ਕਰ ਕੇ ਸਪਲਾਈ ਕਰਨੀ ਸੀ ਉਹ ਸਪਲਾਈ ਕਰਨਾ ਸੀ ਨੇ ਤੇ ਫਿਰ ਇਹ ਕਰਦੇ ਕਿ ਇੰਨੇ ਨੂੰ ਨੌਨ ਦੇ ਬਾਅਦ ਆਪ ਕੋ ਗੈਂਗ ਬਣਾਇਆ ਹੈ ਕਿ ਆਪਸ ਵਿੱਚ ਬੈਠੇ ਕਿੱਦਾਂ ਆਪਸ ਵਿੱਚ ਸੰਬੰਧ ਹੀ ਇਹਨਾਂ ਦਾ ਇਸੇ ਕੰਮ 'ਚ ਹੀ ਨੇ ਇਹਨਾਂ ਦੇ ਕਿਸੇ ਦੇ ਤੁਰੂਸ ਬੰਦ ਹੋਏ ਜਾਂ ਡਾਇਰੈਕਟ ਆਪਣੇ ਆਪ ਕਿਸੇ ਨਾਲ ਇਹਨਾਂ ਨੇ ਗੱਲਬਾਤ ਡਾਇਰੈਕਟ ਕਰ ਲੈਂਦੇ ਆਂ ਅੱਜਕੱਲ ਇੰਸਟਾਗ੍ਰਾਮ ਤੋਂ ਉਹਨਾਂ ਦੇ ਨੰਬਰ ਆ ਗਏ ਉਹ ਸੋ ਆਇਆ ਪਾਕਿਸਤਾਨ ਤੋਂ ਕਰਦੇ ਆਂ ਸੀ ਹੂਮਸਰ ਇਹਨਾਂ ਖਲਾਫ ਵੀ ਕਾਰਵਾਈ ਕਰਤਾ। ਇਹਨਾਂ ਦਾ ਅਸੀਂ ਆਪਣਾ ਐਨਡੀਪੀਐਸ ਦੀ ਜਿਹੜੀ ਆ 2185 ਐਨਡੀਪੀਐਸ ਨਾਲ 25568 ਜਿਹੜੀ ਆ ਅਸਲਾ ਐਕਟ ਨਾਲ ਲਾਇਆ। ਸਰ ਹੋਰ ਕੋਈ ਗੱਲ ਨਹੀਂ ਹੋਣੀ। ਜ਼ਰੂਰ ਅਜਰਮਾਨ ਲੈ ਕੇ ਕਰਾਂਗੇ। ਕਿਹੜੇ ਏਰੀਆ ਤੋਂ ਤੁਸੀਂ ਕੀ ਅਰੇਂਜਰੀ ਪਾਲ ਕਰਦੇ ਹੋ? ਇਹਨਾਂ ਨੂੰ ਪੁੱਛਿਆ ਤਾਂ ਵਿਸ਼ਾ ਨਾ ਕਿੱਦਾਂ ਲਿਆਂਦੀ ਸੀ ਅਸੀਂ ਤੇ ਇਹਨਾਂ ਨੂੰ ਖਾਸੇ ਦੇ ਲਾਗੂ ਜਿਹੜਾ ਗ੍ਰਫਤਾਰ ਕੀਤਾ ਕਰਨੇ ਟਾਵਰ। ਹੋਰ ਕੋਈ ਲੋਕ ਜੁੜੇ ਲੈਂਦੇ। ਉਹੀ ਸਾਰਾ ਪੁੱਛੀ ਇਸ ਤੋਂ ਬਾਅਦ ਪਤਾ ਲੱਗੂਗਾ। ਥੈਂਕ ਯੂ। ਪ੍ਰੌਪਰਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੌਪਰਟیز